ਜਿਹੜੇ ਕਪੂਰਥਲੇ ਦਾ ਜੱਗੂ, ਸੈਦੋਵਾਲ ਦੀ ਧਰਤੀ ਦਾ। ਪਰ ਹੈ ਤੇ ਕਹਿੰਦੇ ਨੌਜਵਾਨ ਸਤਪਾਲ ਕੱਕੜ। ਦੋ ਹੋਣ ਵਾਲੇ ਨੰਬਰ ਕਲਸੀ ਸਾਹਿਬ ਜੀ ਛੱਡ ਕੇ 19 ਤੇ 23 ਨੰਬਰ ਹੈ, 19 ਤੇ 23 ਦੀ ਟੱਕਰ ਹੈ। ਲਓ ਇਧਰਲੀ ਸਾਈਡ ਨੰਬਰ ਜਿਹੜਾ ਜੱਗੂ ਨੇ ਆਪਣੀ ਟੀਮ।
ਆਪਾਂ ਮੈਚ ਚੱਲਦਾ ਰਹਿਣ ਦਈਏ। ਇਹ ਬੇਨਤੀ ਆ ਵੀਰਾਂ ਨੂੰ, ਬੇਨਤੀ ਸਾਡੀ ਜੇ ਪ੍ਰਵਾਨ ਕਰ ਲੈਣ ਤਾਂ।
ਇਧਰ ਸਾਡੇ ਭੈਣ ਜੀ ਨੇ, ਸਾਡੇ ਮਾਤਾ ਜੀ ਕਹਿ ਲਈਏ, ਭੈਣ ਜੀ ਕਹਿ ਲਈਏ, ਦਰਸ਼ਕਾਂ ਦੀ ਕਚਹਿਰੀ ਦਾ ਚੱਕਰ ਲਾਉਣਗੇ। ਹੁਣ ਬਹੁਤ ਵੱਡਾ ਇਕੱਠ ਹੈ। ਤਿਆਰੀ ਦੀ ਕਬੱਡੀ ਹੈ। ਜੇ ਸਿੰਘ ਵਾਲੇ ਦੀ ਟੀਮ ਹੈ, ਉਹ ਗੋਪੀ ਦੀ ਬਣਾਈ ਹੋਈ ਟੀਮ ਹੈ, ਉਹ ਗੁਰਦਾਸ ਦੀ ਬਣਾਈ ਹੋਈ ਟੀਮ ਹੈ, ਉਹ ਆਹ ਰੇਡਰ ਦੀ ਬਣਾਈ ਹੋਈ ਟੀਮ ਹੈ। ਆਹ ਗੁਲਜ਼ਾਰੀ ਦੀ ਕਬੱਡੀ, ਟੱਕਰ ਹਰਮਨ ਇੱਕੇ ਟੀਮ ਦੇ ਲਈ ਖੇਡਿਆ ਚੋਹਲਾ ਸਾਹਿਬ ਦੀ ਖੇਡ ਕਲੱਬ ਦੇ ਲਈ ਨੰਬਰ ਜਿਹੜਾ।
ਵੀਰ ਦਾ ਮਾਣ ਕਰੋ, ਨਾਲ ਧਰਮ ਪਤਨੀ ਵੀ ਆਈ ਹੈ, ਨਾਲ ਬੇਟਾ ਬੇਟੀ ਵੀ ਮਾਣ ਦਿਓ। ਲਓ ਅਗਲੀ ਕਬੱਡੀ ਸਤਪਾਲ ਕੱਕੜ ਪਿੰਡ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਲਵਲੀ ਵੇੜੇ ਵਾਲਿਆ, ਹੋ ਜਾ ਮੂਹਰੇ ਜਾਂ ਕਹਿ ਦੇ ਦੁੱਲੇ ਨੂੰ, ਆ ਸਰਪੰਚਾਂ ਦਾ ਪੁੱਤ ਦੁੱਲੇ ਨੇ ਟਰਾਈ ਕੀਤੀ ਹੈ। ਕਮੈਂਟ ਰੇਡਰ ਕਰ ਲਈ ਪਹਿਲਾਂ ਕਬੱਡੀ ਬੋਲ ਲਈ ਵਰਿੰਦਰ ਭਰਾ ਨੇ ਤੇ ਕਬੱਡੀ ਬੋਲ ਲਈ ਵਰਿੰਦਰ। ਲਈਏ ਗੇੜਾ ਲਈਏ ਭੈਣ ਦੇ ਨਾਲ। ਲਓ ਦੀਪ, ਦੀਪ ਸ਼ਿਕਾਰ ਮਾਸ਼ੀਆਂ ਵਾਲਾ, ਜਿਨ੍ਹਾਂ ਜਿਨ੍ਹਾਂ ਨੂੰ ਦੀਪ ਦੇ ਅਕਸ਼ਰ ਵਧੀਆ ਲੱਗਦੇ ਆ ਤੇ ਕੋਟ ਧਰਮ ਚੰਦ ਵੱਲੋਂ ਤੇਰੀ ਗੱਡੀ ਜੋਧੇ ਦੇ ਦੋ ਜੱਫੇ। ਰਵੀ ਪਹਿਲਵਾਨ ਕੋਟ ਧਰਮਚੰਦ ਤੇ ਯੁਵਰਾਜ ਵੱਲੋਂ 4000 ਦੇ ਦੋ।
ਕਿ ਮਿਲਦੀਆਂ ਵੱਡੀਆਂ ਗੱਡੀਆਂ ਖੇਡਦੇ ਨੇ ਜੋ ਕੌਡੀ ਤੇ ਕਪੂਰਥਲਾ ਚੀਜ਼ਾਂ ਨਹੀਂ ਕੋਈ ਦੋ, ਜਿਹੜੇ ਕਪੂਰਥਲੇ ਦਾ ਜੱਗੂ ਸੈਦੋਵਾਲ ਦੀ ਧਰਤੀ ਦਾ। ਪਰ ਹੈਪੀ ਪੱਧਰੀ ਵਾਲਾ ਕੋਸ਼ਿਸ਼ ਕਰਦਾ, ਨੰਬਰ ਜਿਹੜਾ ਰੇਡਰ ਨੇ ਜੋ ਇੱਕ ਸਿੰਘ ਜੀ, ਲਖਵਿੰਦਰ ਸਿੰਘ ਜੀ, ਨਰਿੰਦਰ ਸਿੰਘ ਜੀ, ਮੇਜਰ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਆ। ਲਓ ਮੰਨੇ ਦੀ ਕਬੱਡੀ ਹੈ, ਮਨਰੂਪ ਭੁੱਲਰ ਸਪੇਨ, ਜਗਰੂਪ ਭੁੱਲਰ ਵੱਲੋਂ ਆਹ ਕਬੱਡੀ 2000 ਦੀ, ਆਹ ਕਬੱਡੀ 2000 ਦੀ। ਨੰਬਰ ਜਿਹੜਾ ਇਧਰ ਨਾਲ ਸਰਦਾਰ ਕੁਲਵਿੰਦਰ ਸਿੰਘ ਜੀ, ਗੁਰਦੇਵ ਸਿੰਘ ਜੀ ਬੱਬੀ, ਜਤਿੰਦਰ ਸਿੰਘ ਜੀ, ਸੁਵਿੰਦਰ ਸਿੰਘ ਜੀ, ਨਾਲ ਸਾਡੇ ਕਰਮਜੀਤ ਸਿੰਘ ਜੀ ਹੋਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਆਹ ਦੁੱਲੇ ਦੀ ਕਬੱਡੀ ਤੇ
ਮੇਰੀ ਬੇਨਤੀ, ਕੱਲ੍ਹ ਨੂੰ ਨੂਰ ਦੀ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ। ਬਜਿੱਤਰ ਯੂਐਸਏ ਖੱਟੀ ਸਾਹਿਬ ਜੀ, ਇੱਧਰ ਆ ਵੀਰ ਜਿਹੜੇ ਵਿੱਚ ਖੜੇ ਆ, ਇਹਨਾਂ ਨੂੰ ਵੀ ਬੇਨਤੀ ਕਿ ਸਾਈਡ ਤੇ ਹੋ ਜਾਈਏ। ਮੇਰੀ ਬੇਨਤੀ ਹੈ, ਬੇਨਤੀ ਹੈ, ਕੋਈ ਵੀਰ ਸਾਨੂੰ ਵਿੱਚ ਨਾ ਦਿਸੇ। ਲਓ ਕਬੱਡੀ ਸਾਹਮਣੇ, ਲਓ ਸ਼ਾਨਦਾਰ ਜੱਫਾ, ਮੈਨੂੰ ਲੱਗਦਾ ਸਣੀ ਡੇਰਾ ਬਾਬਾ ਨਾਨਕ ਵਾਲਾ, ਸਣੀ ਡੇਰਾ ਬਾਬਾ ਨਾਨਕ ਵਾਲਾ, ਡੇਰਾ ਬਾਬਾ ਨਾਨਕ ਵਾਲਾ। ਪਰ ਪੁਆਇੰਟ
ਜਿਹੜੇ ਹੋਣਗੇ ਉਹ 1-1 ਹਜ਼ਾਰ ਦੇ ਹੋਣਗੇ। ਇਧਰਲੀ ਸਾਈਡ ਮੀਰਾਂਕੋਟ ਦੀ ਧਰਤੀ ਦਾ ਨੌਜਵਾਨ ਕਬੱਡੀ ਪਾ ਰਿਹਾ। ਟੱਕਰ ਆਹ ਸਿਰੇ ਦੀ, ਟੱਕਰ ਆਹ ਸਿਰੇ ਦੀ। ਕਿਹੜੋ ਤੜੀ ਪੈਂਦੇ ਜਦੋਂ ਪਿੱਚ
ਫੋਰ ਦਾ ਹਰਜੀਤ ਮੋੜ ਧਰਮਚੰਦ ਵਾਲਾ ਯੂਐਸਏ ਤੋਂ ਲਾਈਵ ਜੁੜਿਆ, ਮਨਪ੍ਰੀਤ ਆਸਟ੍ਰੇਲੀਆ ਤੋਂ ਲਾਈਵ ਜੁੜਿਆ। ਲਓ ਲਾਡੇ ਹੋਣੀਂ ਸਾਡੇ ਭਰਾ ਨੇ, ਮੁੱਖ ਮੰਤਰੀ ਹੋਣੀਂ ਸਾਡੇ ਭਰਾ ਨੇ। ਲਓ ਜੋਧੇ 4000 ਦੇ।
ਇੱਕ ਜੋੜ ਕੇ ਬੇਨਤੀ ਨੂੰ ਪ੍ਰਵਾਨ ਕਰਿਓ। ਗੁਲਜ਼ਾਰੀ ਕਬੱਡੀ ਪਾ ਰਿਹਾ ਹੈ। ਇਹ ਮੁੰਡਾ ਨਿਊਜ਼ੀਲੈਂਡ ਤਗੜਾ ਖੇਡਿਆ ਹੈ, ਇਹ ਯੂਰਪ ਦੇ ਵਿੱਚ ਤਗੜਾ ਖੇਡਿਆ ਹੈ। ਸਰਦਾਰ ਬਿਕਰਮਜੀਤ ਸਿੰਘ ਜੀ ਅਮਰੀਕਾ ਵਾਲੇ, ਕਰਨ ਆਸਟ੍ਰੇਲੀਆ, ਜਗਰੂਪ ਸਪੇਨ ਹੋਣੀ, ਨਵਰੂਪ ਸਪੇਨ ਹੋਣੀ, ਮਾਨੋ ਚਾਲ ਤੋਂ ਪਾਲਾ ਬੈਲਜੀਅਮ ਜੀ, ਰੂਪ ਬੈਲਜੀਅਮ ਜੀ, ਉਹਨਾਂ ਦੀਆਂ ਮਾਰੀਆਂ। ਆਪਾਂ ਗੱਡੀ ਦੇ ਕੇ ਸਨਮਾਨ ਕਰਨਾ, ਤਾੜੀਆਂ ਮਾਰੋ ਗੁਲਜ਼ਾਰੀ ਦੇ।
ਤਾੜੀਆਂ ਲਾ ਦਿਓ। ਪਾਲਾ ਬੈਲਜੀਅਮ ਤੇ ਰੂਪ ਬੈਲਜੀਅਮ, ਯਾਰਾਂ ਦੇ ਯਾਰ, ਜਿਨ੍ਹਾਂ ਨੇ ਗੁਲਜ਼ਾਰੀ ਲਈ ਵੱਡੇ ਐਲਾਨ ਕਰਾ ਦਿੱਤੇ ਨੇ। ਤੁੱਲਾ ਸ਼ਹੀਦ ਪਿੰਡ ਵਾਲਾ ਉਹ ਮੰਡਾਲੇ ਵਾਲੇ ਨੇ, ਮੰਡਾਲੇ ਵਾਲੇ ਨੇ, ਮੈਨੂੰ ਲੱਗਦਾ ਰੱਖ ਲਿਆ, ਰੱਖ ਲਿਆ ਔਰ ਰੱਖ ਲਿਆ ਕੋਟ ਧਰਮ ਚੰਦ ਦੇ ਵਿੱਚ।
ਇਹ ਕਰਮਾਂ ਭਾਗਾਂ ਸੋ ਪ੍ਰਾਪਤ ਧਰਤੀ ਹੈ ਮਢਾਲਾ ਤੇ ਨੌਜਵਾਨ ਸਿਰੇ ਦਾ ਨੰਬਰ ਜੋੜ ਚੁੱਕਿਆ ਹੈ। ਔਰ ਰੋਡ ਦੀਪ ਦੀ ਰੋਡ ਇੱਥੇ ਰੱਖ ਵੀ ਨੌਜਵਾਨਾਂ ਉਹ ਮਾਝੇ ਵਾਲੇ ਕਿੱਦਾਂ।
ਅੱਜ ਵੱਡੀ ਯਾਦ ਮਨਾਈ ਜਾ ਰਹੀ ਹੈ। ਲਓ ਜੱਗੂ ਕਹਿੰਦੇ ਕਬੱਡੀ ਪਾਉਣ ਲਈ ਫੇਰ ਵਧਿਆ ਦੁੱਲਿਆ ਹੈ ਰਾਤਾ ਜੱਗੂ ਨੂੰ।
ਇਧਰ ਸੰਧੂ ਸਾਹਿਬ, ਦੁੱਲੇ ਦਾ ਹਰ ਜੱਫਾ ਪ੍ਰਭ ਚੇਅਰਮੈਨ ਜੀ ਆਖਦੇ 5-500 ਹੈ, ਆਹ ਲੱਗੇਗਾ ਕਿ ਨਹੀਂ? ਪਰ ਸੈਦੋ ਵਾਲੀ ਜੱਗੂ ਸਿਰੇ ਦਾ ਨੰਬਰ ਚਾਰ ਅਮਰੀਕਾ ਤੋਂ ਸੱਦੇ ਦੇ ਰਿਹਾ ਹੈ। ਮਹਾਨ ਕਬੱਡੀ ਖਿਡਾਰੀ ਖੇਡ ਰਹੇ ਹੈ। ਭਾਈ ਪ੍ਰੀਤ ਦੇ ਨਾਲ ਜੁੰਡੀ ਦੀ ਆ ਰਹੀ ਹੈ। ਇਧਰ 2000 ਦੀ ਕਬੱਡੀ ਮੰਨੇ ਚੱਠੂ ਦੀ, ਇਹ ਆਜ਼ਾਦ ਕਲੱਬ ਦੀ ਟੀਮ ਦੇ ਲਈ ਖੇਡਿਆ ਯੂਰਪ ਦੇ ਮੈਦਾਨਾਂ 'ਚ ਨੰਬਰ ਰੇਡਰ ਦਾ।
ਮੈਚ ਵਧੀਆ ਲੱਗਾ, ਇੱਕ ਵਾਰੀ ਵੱਡੀ ਸਾਰੀ ਤਾੜੀ ਲਾ ਕੇ ਦੱਸੋ। ਧੰਨਵਾਦ ਵੀਰਾਂ ਦਾ ਜੋ ਕੀਮਤੀ ਸਮਾਂ ਕੱਢ ਕੇ ਪੁੱਜਿਆ। ਜਿਹਦੇ 4000 ਦੇ ਜੱਫੇ ਆ ਰਵੀ ਪਹਿਲਵਾਨ ਵੱਲੋਂ, ਯੁਵਰਾਜ ਵੱਲੋਂ। ਮੈਨੂੰ ਲੱਗਦਾ ਖੇਡ ਦੇ ਮੈਦਾਨ ਦੇ ਵਿੱਚ ਪਟਾਕੇ ਹੋ ਗਏ, ਦਿਸਦਾ ਕੱਖ ਨਹੀਂ ਹੈ ਜਿਹੜਾ ਜਾਫੀ ਲੱਗਾ ਹੋਇਆ। ਉਹ ਕਬੱਡੀ ਸਾਹਮਣੇ ਪੀਕ ਤੇ ਜਾਂਦੀ ਪਈ ਹੈ।
ਭਾਈ ਜਿਹੜਾ ਜੈਮਲ ਸਿੰਘ ਜੀ, ਸਰਦਾਰ ਰਾਮ ਸਿੰਘ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਰਾਜਨ ਦਾ ਇੱਕੋ ਜੱਫਾ ਜਿਹੜਾ ਸਰਦਾਰ ਗੁਰਪਿੰਦਰ ਸਿੰਘ ਜੀ ਕੋਟ ਇਟਲੀ, ਸੁਖਵੀਰ ਸਿੰਘ ਜੀ ਕੋਟ ਇਟਲੀ, ਇਕੱਲਾ ਜੱਫਾ 1000 ਦਾ ਹੋਣਾ। ਲਵਲੀ ਮੋਹਰੇ ਵਾਲਾ ਵੀ ਤਿਆਰ ਹੈ, ਜੋਧਾ ਡਾਲੇ ਕੇ ਵਾਲਾ ਹੈ, ਪਰ ਸਾਹਮਣੇ ਇੱਧਰ ਆਓ ਕਬੱਡੀ ਕਬੱਡੀ ਕਬੱਡੀ, ਵੇਰੇ ਵਾਲਾ ਲਵਲੀ ਤੇ ਕਹਿੰਦੇ ਨਾਇਣ ਸਤਪਾਲ ਕੱਕੜਾਂ ਵਾਲਾ, ਹੰਡਿਆਂ ਦੇ ਦਰਮਿਆਨ ਲੱਗਦਾ ਹੋਇਆ ਜ਼ੋਰ ਤੇ
ਦੁਨੀਆ ਨਾ ਝੂਠੀ ਹੈ, ਦੁਨੀਆ ਨਾ ਝੂਠੀ, ਵੇਖ ਲੈ ਮਖਵਿੰਦਰਾ। ਦੋਨਾਂ ਨੂੰ ਕਹਿੰਦੇ ਮੀਰੇ ਕੋਟ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਵੇਖੋ ਸਿਰੇ ਦੇ ਲੱਗੇ ਹੋਏ ਆ, ਇੱਕ ਚੀਨ ਦੀ ਕੰਧ ਕੱਢੀ ਹੋਈ ਹੈ ਜਾਫੀਆਂ ਨੇ। ਮੈਨੂੰ ਲੱਗਦਾ ਕੀਤੀ ਵਰਿੰਦਰ ਇੱਕ ਮਿੰਟ, ਜੋਧਿਆ 5000 ਦਾ ਜੱਫਾ, ਇੱਕੋ ਤੇਰਾ 5000 ਦਾ ਜੱਫਾ। ਉਹ ਸਾਹਮਣੇ ਰਵੀ ਪਹਿਲਵਾਨ ਤੇ ਯੁਵਰਾਜ ਪਹਿਲਵਾਨ ਵੱਲੋਂ ਵੱਡੇ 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 ਮਾਨ ਪਰ ਪੁਆਇੰਟ।
ਬਲਰਾਜ ਆਸਟ੍ਰੇਲੀਆ, ਜਗਰਾਜ ਪੁਰਤਗਾਲ, ਸਰਬਜੀਤ ਸਿੰਘ, ਅਮਰਜੀਤ ਸਿੰਘ ਪੰਜਾਬ ਪੁਲਿਸ, ਹਰਜੀਤ ਸਿੰਘ ਜੀ ਜੀਤਾ ਤੇ ਗੁਰਦਾਸ ਸਿੰਘ ਜੀ ਬੜੇ ਸਤਿਕਾਰ ਦੇ ਯੋਗ ਨੇ, ਸਮੁੱਚੇ ਪਰਿਵਾਰ ਦਾ ਧੰਨਵਾਦ ਹੈ। ਆਹ ਪਾਈ ਹੋਈ ਰੇਡ ਦਿਲਬਰ ਦਾ ਨੰਬਰ ਜੁੜ ਗਿਆ।
ਸਿਰੇ ਦਾ ਨੰਬਰ ਬਰਿੰਦਰ, 5000 ਦਾ ਜੱਫਾ ਕਰ ਦਿੱਤਾ ਰਵੀ ਸਾਡੇ ਭਰਾ ਨੇ, ਜੁਗਰਾਜ ਪਹਿਲਵਾਨ ਵਾਲੇ ਨੇ। ਉਹ ਸਾਹਮਣੇ ਜੋਧੇ ਦਾ ਇੱਕੋ 5000 ਦਾ ਮੈਨੂੰ ਲੱਗਦਾ ਸਾਹਮਣੇ ਜੈਮਲ ਸੰਗੇ ਵਾਲਾ ਡੱਕਿਆ ਜਾਊ, ਡੱਕਿਆ ਜਾਊ। ਉਹ ਰੇਡਰ ਭੱਜੂ ਦਾ ਜੱਫਾ ਲੱਗੂ, ਪਰ ਰਾਜਨ ਗੰਡੀ ਵਿੰਡੀ ਨੇ ਟਰਾਈ।
ਨਿਸ਼ਾਨ ਕੋਟ ਹੋਣਾਂ ਨੇ, ਮਾਨਵ ਅਮਰੀਕਾ ਤੇ ਹਰਜੀਤ ਅਮਰੀਕਾ ਹੋਣਾਂ ਨੇ ਕਰਵਾਇਆ ਹੈ। ਆਉਂਦੇ ਸਾਲ ਜਿਹੜਾ ਫਿਰ ਮੇਲਾ ਆਉਣਾ ਹੈ, ਵੀਰ ਕਹਿੰਦੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੱਧ ਚੜ੍ਹ ਕੇ ਆਪਾਂ ਚੋਟੀ ਦਾ ਮੈਚ ਕਰਵਾਉਣਾ ਹੈ। ਉਹ ਸ਼ਿਕਾਰਾ ਵਾਲਾ ਕਬੱਡੀ ਪਾ ਰਿਹਾ ਹੈ। ਆਹ ਪਾਈ ਹੋਈ ਰੇਡ, ਦਿਲਬਰ ਦੇ ਨਾਲ ਮੁਕਾਬਲਾ ਹੋਇਆ ਹੈ। ਮਾਣ ਹੈ ਮਲਕੀਤ ਕਵੈਤ ਵਾਲੇ ਨੂੰ। ਆਹ ਗੱਜਣ ਦਾ ਯਾਰ, ਪਾਲੇ ਦਾ ਯਾਰ ਕਬੱਡੀ ਪਾ ਰਿਹਾ ਹੈ। ਹੰਦਿਆਂ ਦੇ ਦਰਮਿਆਨ ਇੱਥੇ ਰੱਖ ਕਿ ਸਾਰਾ ਮੇਲਾ ਤੂੰ ਲੁੱਟਿਆ ਹੈ। ਪਹਿਲੀ ਵਾਰ ਆਹ ਮੁੰਡੇ ਦੀ ਚੋਣ ਕੀਤੀ ਹੈ ਯੂਰਪ ਦੇ ਲਈ ਤੇ ਬੜਾ ਤਗੜਾ ਖੇਡ ਕੇ ਆਇਆ ਇਹ ਨੌਜਵਾਨ। ਕਹਿੰਦੇ ਦੇਖਦੇ ਸ਼ਹੀਦ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਗਲਾਲੀਪੁਰੀ ਹੈ, ਆਹ ਟੱਕਰ ਦੱਲੇ ਤੇ ਦੱਲੇ ਦੀ ਹੈ।
ਇਹ ਬਘਿਆੜੀ ਵਾਲਾ ਕਹਿੰਦੇ ਆ ਇਹਨੂੰ, ਇਹ ਵੀ ਟੌਪ ਦੀਆਂ ਕਬੱਡੀਆਂ ਪਾ ਜਾਂਦਾ ਹੈ। ਕੁੱਕੂ ਦਰਾਜਕੇ ਵਾਲਿਆ, ਮੁੰਡਾ ਤੇਰੇ ਹਾਣ ਦਾ ਹੈ, ਜਾਂ ਕਹਦੇ ਜਲਾਲ ਵਾਲੇ ਨੂੰ। ਆਓ ਸਾਹਮਣੇ ਕੀਤੀ ਟਰਾਈ ਪਰ ਬਘਿਆੜੀ।
ਸੰਘੇ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਰਾਇਨਾ ਹੋ ਵੀ ਤਗੜਾ, ਗੁਰਪਿੰਦਰ ਸਿੰਘ ਜੀ ਇਟਲੀ ਤੋਂ ਕੋਟ ਵਾਲੇ ਤੇ ਨਾਲ ਸਾਡਾ ਸੁਖਵੀਰ ਇਟਲੀ ਵਾਲਾ ਕਹਿੰਦਾ 1000 ਦਿੱਤਾ ਜਾਣਾ ਹੈ, ਪਰ ਨੰਬਰ ਜਿਹੜਾ
ਰੁਪਿੰਦਰ ਸਿੰਘ ਇਟਲੀ ਤੋਂ ਲਾਈਵ ਜੁੜਿਆ ਹੋਇਆ, ਵੱਡੀਆਂ ਸੇਵਾਵਾਂ ਦਿੱਤੀਆਂ ਗੁਰੂ ਘਰ ਨੂੰ, ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਲਓ ਬਘਿਆੜੀ ਵਾਲੇ ਮਨਜਿੰਦਰ ਨੂੰ ਹੁਣ ਕੌਣ ਰੋਕੂ? ਕੁੱਕੂ ਦਰਾਜਕੇ ਵਾਲਿਆ, ਜੇ ਰੋਕ ਸਕਦਾ ਤੂੰ ਰੋਕ ਸਕਦਾ, ਮੈਨੂੰ ਲੱਗਦਾ ਦਿਲਬਰ ਜੀ ਦਾ ਮੈਨੂੰ
ਅਸੀਂ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਪਿੰਡ ਦਾ ਵੱਡਾ ਮੇਲਾ ਚੱਲ ਰਿਹਾ। ਰਾਜਨਾ ਉਹ ਕਰਾ ਧੰਨ ਧੰਨ, ਆ ਇੱਕੋ ਕਬੱਡੀ ਹੈ, ਜੇ ਡੱਕ ਸਕਦੇ ਤੇ ਡੱਕ ਲੈ, ਰੱਖ ਸਕਦੇ ਤੇ ਰੱਖ ਲੈ। ਗੁਰਪਿੰਦਰ ਸਿੰਘ ਜੀ ਪ੍ਰਧਾਨ ਇਟਲੀ ਤੋਂ, ਸੁਖਵੀਰ ਸਿੰਘ ਜੀ।
ਇਸ ਕਬੱਡੀ ਦੇ ਸਵਾਦ ਵੱਖਰੇ ਬਣ ਜਾਣੇ ਆ। ਹੁਣ ਰੇਡਰ ਭੱਜੂ, ਜੱਫਾ ਲੱਗੂ, 30 ਸੈਕਿੰਡ ਦੀ ਖੇਡ, ਹੁਣ ਕੀ
ਇਧਰ ਸੁੱਖਾ ਯੂਕੇ ਵਾਲਾ ਤੱਕ ਰਿਹਾ ਮੁਕਾਬਲਾ, ਸੁੱਖਾ ਯੂਕੇ ਵਾਲਾ। ਇਹ ਬੱਲੇ ਬੱਲੇ ਸ਼ੇਰੇ ਦੀ ਕਬੱਡੀ, ਕਿਆ ਬਾਤ! ਸਰਦਾਰੇ ਭਰੇ ਸੋ ਨਿਹਾਲ।
ਸ੍ਰੀ ਅਕਾਲ। ਯਾਰ, 2 ਮਿੰਟ ਦੇ ਦੇ ਮੈਨੂੰ, ਦੋ ਮਾਨ ਸਨਮਾਨ। ਅੱਜ ਦੀ ਅਪਡੇਟ ਕੱਟ ਕੱਟ ਕੇ ਪਾਉਣੀ ਹੈ ਸੋਨੀ ਛੰਨਾਂ ਵਾਲਾ ਅਪਡੇਟ ਤੇ ਅੱਜ ਕੋਟ ਧਰਮਚੰਦ ਦੀਆਂ ਗੱਲਾਂ ਹੋਣਗੀਆਂ। ਸੋਨੀ ਦਾ ਵੀ ਵੱਡੇ ਵੱਡੇ ਪ੍ਰਮੋਟਰਾਂ ਦੇ ਨਾਲ ਪਿਆਰ ਹੈ। ਸੋਨੀ ਖਰਿਆ ਰਹਿ ਮਿੱਤਰਾ, ਆਉਣ ਵਾਲੇ ਸਮੇਂ ਦੇ ਵਿੱਚ ਭਰਾ ਕਹਿੰਦੇ ਆ ਵੱਡਾ ਹੀ ਕੁਝ ਕਰਨਾ ਹੈ। ਮਿੰਟੂ ਨੰਬਰਦਾਰ ਨੇ ਪਿਛਲੇ ਦਿਨੀਂ ਵੱਡਾ ਮਾਣ ਸਨਮਾਨ ਦਿੱਤਾ ਸਾਡੇ ਭਰਾ ਨੂੰ, ਵੀਰਾਂ ਦਾ ਧੰਨਵਾਦ। ਦੱਸਿਓ ਬਰਿੰਦਰ ਸਿੰਘ, ਹੁਣ ਕੀ ਲੇਖਾ ਜੋਖਾ ਹੈ?
ਇਧਰਲੀ ਸਾਈਡ ਜਿਸ ਮੈਚ ਦੇ ਵਿੱਚੋਂ ਤੇਜਾ ਸਿੰਘ ਵਾਲੇ ਦੀ ਟੀਮ ਬਾਜੀ ਮਾਰ ਚੁੱਕੀ ਹੈ, ਢੇਰ ਸਾਰੀਆਂ ਵਧਾਈਆਂ ਇਹਨਾਂ ਵੀਰਾਂ ਨੂੰ।